ਗਿਆਰਾਂ ਦਸੰਬਰ ਦੋ ਹਜ਼ਾਰ ਪੰਜ ਦਾ ਉਹ ਕਾਲਾ ਦਿਨ ਜਿਸ ਨੂੰ Cronulla Riots ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਦੀਪ ਸਿੰਘ ਨਰੈਣ, ਤੁਸੀਂ ਵੇਖ ਰਹੇ ਹੋ OzVue। ਆਸਟ੍ਰੇਲੀਆ ਦੇ ਇਤਿਹਾਸ ਵਿੱਚ ਇੱਕ ਉਹ ਦਿਨ ਵੀ ਆਇਆ ਜਦੋਂ ਸਿਡਨੀ ਵਿਚਲੇ ਸੋਹਣੇ ਸਮੁੰਦਰੀ ਇਲਾਕੇ ਦਾ ਤੱਟ ਨਸਲੀ ਨਫ਼ਰਤ ਆਧਾਰਿਤ ਜੰਗ ਦਾ ਮੈਦਾਨ ਬਣਿਆ। ਗੱਲ ਗਿਆਰਾਂ ਦਸੰਬਰ ਦੋ ਹਜ਼ਾਰ ਪੰਜ Cronulla Riots ਦੀ, ਜਿਨ੍ਹਾਂ ਨੇ Multicultural Australia ਦੀਆਂ ਜੜ੍ਹਾਂ ਹਿਲਾ ਦਿੱਤੀਆਂ, ਜਾਂ ਕਹਿ ਲਈਏ ਕਿ ਆਸਟ੍ਰੇਲੀਆ ਵਿਚਲੇ ਨਸਲਵਾਦ ਨੂੰ ਸਾਰੀ ਦੁਨੀਆ ਸਾਹਮਣੇ ਨੰਗਾ ਕਰ ਦਿੱਤਾ। ਅੱਜ ਅਸੀਂ ਇਸ ਘਟਨਾ ਦੀ ਪੂਰੀ ਕਹਾਣੀ, ਇਸ ਦੇ ਪ੍ਰਭਾਵ ਤੇ ਇਸ ਦੇ ਕਾਰਨ ਸਮਝਣ ਦੀ ਕੋਸ਼ਿਸ਼ ਕਰਾਂਗੇ। ਚਲੋ ਇੱਕ ਇੱਕ ਦਿਨ ਦੀ ਟਾਈਮਲਾਈਨ ਦੇ ਨਾਲ ਸਮਝਦੇ ਹਾਂ ਕਿ ਕੀ ਹੋਇਆ, ਕਿਵੇਂ ਹੋਇਆ ਤੇ ਇਸ ਦਾ ਅਸਰ ਅੱਜ ਤੱਕ ਕਿਉਂ ਹੈ ਅਤੇ ਇਹਨਾਂ ਦੰਗਿਆਂ ਦੇ ਵੀਹ ਸਾਲ ਬਾਅਦ ਵੀ ਸਾਡਾ ਮੁਲਕ ਆਸਟ੍ਰੇਲੀਆ ਕਿੱਥੇ ਖੜ੍ਹਾ ਹੈ। ਇਸ ਘਟਨਾ ਦੀ ਸ਼ੁਰੂਆਤ ਮੰਨੀ ਜਾਂਦੀ ਹੈ ਤਰੀਕ ਚਾਰ ਦਸੰਬਰ ਸੰਨ ਦੋ ਹਜ਼ਾਰ ਪੰਜ ਨੂੰ, ਜਦੋਂ ਇਸ ਸਾਰੀ ਘਟਨਾ ਦੀ ਸ਼ੁਰੂਆਤ ਦਾ ਮੁੱਢ ਵੱਝਿਆ। ਦਰਅਸਲ ਸਿਡਨੀ ਦੇ ਕਰਨੋਲਾ ਬੀਚ ਤੇ ਕੁਝ off duty surf life savers ਅਤੇ ਮਿਡਲ ਈਸਟਰਨ ਦਿੱਖ ਵਾਲੇ ਨੌਜਵਾਨਾਂ ਦੇ ਦਰਮਿਆਨ ਝੜਪ ਹੁੰਦੀ ਹੈ, ਜਿਸ ਵਿੱਚ ਸੱਟਾਂ ਵੀ ਲੱਗਦੀਆਂ ਹਨ। ਦੱਸਿਆ ਜਾਂਦਾ ਹੈ ਕਿ ਇਸ ਘਟਨਾ ਨੂੰ ਮੀਡੀਆ ਨੇ ਜਦੋਂ ਹਾਈਲਾਈਟ ਕੀਤਾ ਤਾਂ ਹਾਲਾਤ ਵਿਗੜਨੇ ਸ਼ੁਰੂ ਹੋਏ। ਬਾਅਦ ਵਿੱਚ ਪੁਲਿਸ ਦੀ ਜਾਂਚ ਵਿੱਚ ਸਾਹਮਣੇ ਆਇਆ ਕਿ ਚਾਰ ਦਸੰਬਰ ਨੂੰ ਹੋਈ ਇਹ ਘਟਨਾ ਇੰਨੀ ਵੱਡੀ ਵੀ ਨਹੀਂ ਸੀ ਜਿੰਨੀ ਕਿ ਮੀਡੀਆ ਦੇ ਵਿੱਚ ਉਛਾਲੀ ਗਈ। ਗੱਲ ਕਰੀਏ ਅਗਲੇ ਦਿਨਾਂ ਵਿੱਚ ਵਾਪਰੇ ਘਟਨਾਕ੍ਰਮ ਬਾਰੇ ਤਾਂ ਪੰਜ ਤੋਂ ਦਸ ਦਸੰਬਰ ਦੋ ਹਜ਼ਾਰ ਪੰਜ ਦਰਮਿਆਨ ਇੱਕ ਦੌਰ ਚੱਲਿਆ ਸੁਨੇਹੇ ਭੇਜਣ ਦਾ, ਯਾਨੀ ਕਿ ਐਸ ਐਮ ਐਸ ਮੈਸੇਜਿਸ ਭੇਜਣ ਦਾ। ਇੱਕ ਅੰਦਾਜ਼ੇ ਮੁਤਾਬਕ ਇਹਨਾਂ ਦਿਨਾਂ ਵਿੱਚ ਲੱਖਾਂ ਹੀ ਭੜਕਾਊ ਟੈਕਸਟ ਮੈਸੇਜਿਸ ਫੈਲਾਏ ਗਏ, ਜਿਨ੍ਹਾਂ ਵਿੱਚ ਮੁੱਖ ਤੌਰ ਤੇ "Reclaim the beach", "Bring your mates", "Show them who owns Cronulla" ਵਰਗੇ ਭੜਕਾਊ ਸੁਨੇਹੇ ਮੁੱਖ ਤੌਰ ਤੇ ਭੇਜੇ ਗਏ। ਜਾਣਕਾਰੀ ਮੁਤਾਬਕ ਟਾਕਬੈਕ ਰੇਡੀਓ ਨੇ ਇਹਨਾਂ ਸੁਨੇਹਿਆਂ ਨੂੰ ਐਂਪਲੀਫਾਈ ਕੀਤਾ, ਜਿਨ੍ਹਾਂ ਕਰਕੇ ਲੋਕਾਂ ਵਿੱਚ ਰੋਹ ਵਧਦਾ ਗਿਆ। ਨਤੀਜੇ ਵਜੋਂ ਹਜ਼ਾਰਾਂ ਲੋਕ ਗਿਆਰਾਂ ਦਸੰਬਰ ਨੂੰ ਕਰਨੋਲਾ ਬੀਚ ਤੇ ਜਾਣ ਦੀ ਤਿਆਰੀ ਖਿੱਚਣ ਲੱਗੇ। ਆਖਰ ਗਿਆਰਾਂ ਦਸੰਬਰ ਦੋ ਹਜ਼ਾਰ ਪੰਜ ਦੇ ਕਾਲੇ ਦਿਨ ਦੀ ਗੱਲ, ਜਦੋਂ ਸਵੇਰ ਤੋਂ ਹੀ ਬੀਚ ਤੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਸ਼ਰਾਬ ਅਤੇ ਨਫ਼ਰਤ ਭਰਿਆ ਇਹ ਜਲੂਸ ਹੌਲੀ-ਹੌਲੀ ਹਿੰਸਾਤਮਕ ਰੂਪ ਵਿੱਚ ਬਦਲ ਗਿਆ। ਇਸ ਇਲਾਕੇ ਵਿੱਚ ਜੁੜੀ ਭੀੜ ਨੇ ਉਹਨਾਂ ਲੋਕਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਜੋ ਮਿਡਲ ਈਸਟਰਨ ਦਿੱਖ ਵਾਲੇ ਲੱਗ ਰਹੇ ਸਨ। ਜਾਨ ਬਚਾ ਕੇ ਭੱਜਣ ਵਾਲਿਆਂ ਦੀ ਕੁੱਟਮਾਰ ਕਰਦੀ, ਗਾਲਾਂ ਕੱਢਦੀ, ਕਾਰਾਂ ਦੀ ਤੋੜ ਭੰਨ ਕਰਦੀ ਇਸ ਭੀੜ ਨੇ ਪਲਾਂ ਵਿੱਚ ਬੀਚ ਨੂੰ ਜੰਗ ਦਾ ਮੈਦਾਨ ਬਣਾ ਦਿੱਤਾ। ਜਾਣਕਾਰੀ ਮੁਤਾਬਕ ਉਸ ਦਿਨ ਛੱਬੀ ਲੋਕ ਜ਼ਖਮੀ ਹੋਏ ਅਤੇ ਸੋਲਾਂ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਾਡੇ ਸੂਤਰਾਂ ਮੁਤਾਬਕ ਨੇਪਾਲੀ ਅਤੇ ਪੰਜਾਬੀ ਮੂਲ ਦੇ ਲੋਕ ਵੀ ਇਸ ਹਿੰਸਕ ਵਿਹਾਰ ਦਾ ਸ਼ਿਕਾਰ ਹੋਏ ਸਨ।
ਅਗਲੇ ਦਿਨਾਂ ਬਾਰਾਂ ਤੋਂ ਪੰਦਰਾਂ ਦਸੰਬਰ ਦੋ ਹਜ਼ਾਰ ਪੰਜ ਨੂੰ ਹੋਏ ਜਵਾਬੀ ਹਮਲੇ। ਇਸ ਘਟਨਾ ਮਗਰੋਂ ਦੂਸਰੇ ਪਾਸਿਓਂ ਰਿਟਾਲੀਏਸ਼ਨ ਜਾਣੀ ਕਿ ਜਵਾਬੀ ਕਾਰਵਾਈ ਵੀ ਹੋਈ। ਮੁੱਖ ਤੌਰ ਤੇ ਪੰਚਬੌਲ, ਲਕੰਬਾ, ਰੌਕਡੇਲ ਅਤੇ ਬ੍ਰਾਈਟਨ ਲੇ ਸੈਂਡਜ਼ ਵਿਚਲੇ ਇਲਾਕਿਆਂ ਵਿੱਚ ਕਾਫਲਿਆਂ ਨੇ ਕਾਰਾਂ ਦੇ ਨਾਲ-ਨਾਲ ਘਰਾਂ ਉੱਪਰ ਵੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਦੋਨਾਂ ਧਿਰਾਂ ਵੱਲੋਂ ਹਿੰਸਾ ਵਧਦੀ ਗਈ ਤੇ ਨਤੀਜੇ ਵਜੋਂ ਦੋ ਸੌ ਅੱਸੀ ਤੋਂ ਵੱਧ ਕ੍ਰਿਮੀਨਲ ਚਾਰਜਿਸ ਲਗਾਏ ਗਏ। ਇਸ ਦੌਰਾਨ ਨਿਊ ਸਾਊਥ ਵੇਲਜ਼ ਗਵਰਨਮੈਂਟ ਨੇ ਐਮਰਜੈਂਸੀ ਪਾਵਰਜ਼ ਜਾਰੀ ਕੀਤੀਆਂ, ਜਿਨ੍ਹਾਂ ਵਿੱਚ ਰਾਤਾਂ ਨੂੰ helicopters, mounted police, riot squads ਤਾਇਨਾਤ ਕੀਤੇ ਗਏ। Alcohol bans, no go zones ਤੇ ਐਕਸਟਰਾ ਪੈਟਰੋਲ ਵਰਗੇ ਸਾਰੇ ਕਦਮ ਇਸ ਸਿਚੁਏਸ਼ਨ ਨੂੰ ਕਾਬੂ ਕਰਨ ਦੇ ਲਈ ਚੁੱਕੇ ਗਏ। ਇੱਥੇ ਇਹ ਜ਼ਿਕਰਯੋਗ ਹੈ ਕਿ ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਜੌਨ ਹਾਵਰਡ ਨੇ ਦੰਗਿਆਂ ਦੀ ਨਿੰਦਿਆ ਕੀਤੀ, ਪਰ ਉਹਨਾਂ ਦਾ ਬਿਆਨ "Australia is not a racist country" ਵੱਡੀ ਡਿਬੇਟ ਦਾ ਕੇਂਦਰ ਬਣ ਗਿਆ। ਗੱਲ ਕਰੀਏ ਮੀਡੀਆ ਦੇ ਰੋਲ ਦੀ ਤਾਂ ਇਨਵੈਸਟੀਗੇਸ਼ਨਸ ਨੇ ਦੱਸਿਆ ਕਿ ਟਾਕ ਬੈਕ ਰੇਡੀਓ ਨੇ ਟੈਂਸ਼ਨ ਨੂੰ ਬਹੁਤ ਤੇਜ਼ੀ ਦੇ ਨਾਲ ਭੜਕਾਇਆ। ਕੁਝ ਪ੍ਰੈਜ਼ੈਂਟਰਸ ਨੂੰ ਬਾਅਦ ਵਿੱਚ ਪੈਨਲਟੀਜ਼ ਦਾ ਸਾਹਮਣਾ ਵੀ ਕਰਨਾ ਪਿਆ। ਕਰਨੋਲਾ ਵਿੱਚ ਵਾਪਰੀ ਇਹ ਘਟਨਾ ਮੀਡੀਆ ਦੀ ਤਾਕਤ ਅਤੇ ਜ਼ਿੰਮੇਵਾਰੀ ਦੋਨਾਂ ਨੂੰ ਵੱਡੇ ਸਵਾਲਾਂ ਦੇ ਘੇਰੇ ਵਿੱਚ ਲੈ ਆਈ। ਜੇ ਗੱਲ ਕਰੀਏ ਕਿ ਇਸ ਘਟਨਾ ਦੇ ਅੱਜ ਵੀਹ ਸਾਲ ਬਾਅਦ ਲੋਕਾਂ ਨੂੰ ਕੀ ਸਿੱਖਿਆ ਮਿਲੀ, ਤਾਂ ਅੱਜ ਵੀਹ ਸਾਲ ਬਾਅਦ ਵੀ ਐਕਸਪਰਟਸ ਚੇਤਾਵਨੀ ਦੇ ਰਹੇ ਹਨ ਕਿ ਮਿਸ ਇਨਫੋਰਮੇਸ਼ਨ, ਆਨਲਾਈਨ ਰੈਡੀਕਲਾਈਜੇਸ਼ਨ ਅਤੇ ਸੋਸ਼ਲ ਮੀਡੀਆ ਰਾਹੀਂ ਡਿਵੀਜ਼ਨ ਨਾਲ ਦੁਬਾਰਾ ਕਰਨੋਲਾ ਸਟਾਈਲ ਟੈਂਸ਼ਨਸ ਪੈਦਾ ਹੋ ਸਕਦੇ ਹਨ ਜਾਂ ਕੀਤੇ ਜਾ ਸਕਦੇ ਹਨ। ਇਹ ਘਟਨਾ Multicultural Australia ਲਈ ਇੱਕ ਵੱਡੀ ਵੇਕਅਪ ਕਾਲ ਸੀ। ਅੱਜ ਸਮੇਂ ਦੀ ਵੱਡੀ ਲੋੜ ਰੇਸ਼ੀਅਲ ਟੈਂਸ਼ਨਸ ਨੂੰ ਗੰਭੀਰਤਾ ਨਾਲ ਸਮਝਣ ਅਤੇ ਪਾੜੇ ਨੂੰ ਘੱਟ ਕਰਨ ਵਾਲੇ ਕਦਮਾਂ ਦੀ ਵੱਡੀ ਲੋੜ ਹੈ। ਇਹ ਸੀ ਸਾਲ ਦੋ ਹਜ਼ਾਰ ਪੰਜ ਦੇ ਕਰਨੋਲਾ ਰੇਸ਼ੀਅਲ ਰਾਇਟਸ ਦੀ ਟਾਈਮਲਾਈਨ, ਇੱਕ ਐਸੀ ਘਟਨਾ ਜਿਸ ਨੇ ਆਸਟ੍ਰੇਲੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ। ਮੈਂ ਪਰਮਦੀਪ ਸਿੰਘ ਨਰੈਣ, ਤੁਸੀਂ ਦੇਖ ਰਹੇ ਸੀ OzVue ਦੀ ਇਹ ਖਾਸ ਪੇਸ਼ਕਸ਼। ਜਲਦ ਅਗਲੀ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।